ਤੂੰ ਕਹਿਣ ਡਿਆ ਵਾਂ ਮੰਮੀ ਦੀ ਕਿਹੜੀ ਤਨਖਾਹ ਆਉਣ ਡਈ ਆ, ਉਦਣ ਲੈਣ ਤਾਂ ਮੰਮੀ ਗਈ ਸੀ ਨਾ ਮੇਰੇ ਕੋਲ, ਉਦਣ ਵੇਖ ਲੈਂਦੀ ਵੀ ਤਨਖਾਹ ਆਉਂਦੀ ਕਿ ਨਹੀਂ ਆਉਂਦੀ। ਪੁੱਤ ਮੈਂ ਪੈਸੇ ਲੈਣੇ ਨਹੀਂ, ਮੇਰੀ ਤੂੰ ਵੀ ਗੱਲ ਸੁਣ ਲਾ, ਪਰ ਜਿੱਦਾਂ ਇਹਨੇ ਮੈਨੂੰ ਜਲੀਲ ਕੀਤਾ ਵਾ ਨਾ, ਬਗਾਨੇ ਪੁੱਤ ਕੋ ਗੱਲਾਂ ਕਵਾਈਆਂ ਇਹਨੇ ਮੈਨੂੰ।
ਭੂਆ ਜੀ।
ਉਸ ਘਰ ਵਿੱਚ ਕਿੱਦਾਂ ਰਹਿੰਦੀ ਆ ਮੈਨੂੰ ਪਤਾ ਵਾ। ਜਦੋਂ ਮੈਂ ਇੱਥੇ ਆਉਂਦੀ ਰਹੀ ਆ ਨਾ, ਉਦੋਂ ਮੈਨੂੰ ਗੱਲਾਂ ਹੀ ਕਰਦੀ ਰਹੀ ਆ। ਇਹਨੂੰ ਮਾਸਾ ਕਿਤੇ ਅਕਲ ਨਹੀਂ ਗੀ ਹੈਗੀ ਵੀ ਜਵਾਈ ਭਾਈ ਆਇਆ ਵਾ, ਉਹਦੇ ਹੁੰਦਿਆਂ ਹੀ ਜ਼ਬਾਨ ਅੰਦਰ ਰੱਖ ਲਾਂ। ਨਾਲੇ ਤਾਂ ਤੁਹਾਡਾ ਕੱਢਾਂਗੇ ਜਲੂਸ ਤੇ ਨਾਲੇ ਲਵਾਂਗੇ ਤੁਹਾਡੇ ਕੋਲ ਪੈਸੇ।
ਭੂਆ ਜੀ, ਮੈਨੂੰ ਤੇ ਆਹ ਗੱਲ ਦਾ ਪਤਾ ਨਹੀਂ ਸੀ। ਆ ਤੁਸੀਂ ਨਾ ਨਾ ਦੱਸਦੇ, ਇਹਨਾਂ ਨੇ ਤੇ ਮੇਰੇ ਕੋਲ ਕੀਤੀ ਨਹੀਂ ਗੱਲ ਇਹ। ਕੋਈ ਗੱਲ ਨਹੀਂ, ਹੌਸਲਾ ਰੱਖੋ, ਪੈਸੇ ਦੇ ਦਾਂਗੇ ਤੁਹਾਡੇ।
ਹਾਏ ਹਾਏ, ਕੌਣ ਆ ਗਿਆ ਹੁਣ? ਗੇਟ ਖੜਕਾਈ ਜਾਂਦੇ ਆ।
ਸਤਿ ਸ਼੍ਰੀ ਅਕਾਲ ਭਾਬੀ।
ਕੋਈ ਕਮੀ ਰਹਿ ਗਈ ਅੱਗੇ? ਫੇਰ ਆ ਗਈ ਆ ਹੁਣ ਤੂੰ?
ਕਮੀ ਤਾਂ ਨਹੀਂ ਰਹਿ ਗਈ, ਮੈਨੂੰ ਕੰਮ ਹੀ ਕੋਈ ਤਾਂ ਆਈ ਆ।
ਤੂੰ ਜਿਹੜੇ ਬਹਾਨੇ ਲੱਭਣੀ ਆ ਨਾ, ਮੈਨੂੰ ਸਾਰਾ ਹੀ ਪਤਾ ਵਾ ਤੇਰਾ।
ਕੀ ਪਤਾ ਵਾ ਮੇਰਾ? ਮੈਂ ਵੀ ਕਿਸੇ ਕੰਮ ਹੀ ਆਈ ਆ।
ਪਤਾ ਮੈਨੂੰ ਜਿਹੜੇ ਕੰਮ ਆਉਣੀ ਆ ਤੂੰ।
ਚੱਲ ਇੱਥੇ ਹੀ ਨਾ ਗੱਲਾਂ ਕਰੀ ਜਾ, ਬਹਿ ਕੇ ਤੇ ਮੇਰਾ ਕੰਮ ਸੁਣ ਲਾ, ਨਾਲੇ ਤੇਰੇ ਕੰਨ ਖੁੱਲ ਜਾਣਗੇ ਵੀ ਕਿੱਧਰ ਆਈ ਆ।
ਰਹਿ ਗਈ ਹੁਣੀ ਕੋਈ ਕਸਰ ਕੋਈ ਹੋਰ? ਆਹ ਵੀ ਕਸਰ ਵੀ ਕਸਰ ਰਹਿ ਗਈ ਵੀ ਕਸਰ ਰਹਿ ਗਈ ਹੋਣੀ ਆ ਤੇਰੇ ਵੱਲ ਕੋਈ। ਬਹਿ ਜਾ। ਕਿਹੜਾ ਸੁਨੇਹਾ ਲੈ ਕੇ ਆ ਗਈ ਆ ਹੁਣ ਤੂੰ?
ਸੁਨੇਹਾ ਮੈਂ ਕਾਹਦਾ ਲਿਆਉਣਾ ਵਾ ਭਾਬੀ, ਪੁਰਾਣੇ ਦਿਨ ਚੇਤੇ ਕਰ ਜਦੋਂ ਮੇਰੇ ਗਾੜੀ ਤੂੰ ਰੋਨੀ ਹਾਂ। ਮੈਨੂੰ ਲੱਗਦਾ ਵਾ ਉਹ ਦਿਨ ਤੈਨੂੰ ਭੁੱਲ ਗਏ ਆ, ਯਾਦ ਨਹੀਂ ਰਹੇ।
ਮੈਂ ਨਹੀਂ ਰੋਈ ਕਿਸੇ ਦੇ ਗਾੜੀ ਜਾ ਕੇ, ਸਿੱਧੀ ਜਿਹੜੀ ਗੱਲ ਵਾ।
ਅੱਛਾ, ਤੂੰ ਰੋਈ ਨਹੀਂ?
ਆਹੋ।
ਲੈ ਸੁਣ ਮੇਰੀ ਗੱਲ ਫਿਰ ਕੰਨ ਖੋਲ ਕੇ। ਜਿੱਦਣ ਦਿਲਬਾਗ ਨੇ ਲਾਇਸੈਂਸ ਬਣਾਉਣਾ ਸੀ ਨਾ, ਤੂੰ ਮੇਰੇ ਕੋਲ ਗਈ ਹਾਂ ਤੇ ਰੋਨੀ ਹਾਂ ਵੀ ਢਾਈ ਲੱਖ ਰੁਪਈਆ ਚਾਹੀਦਾ ਵਾ, ਜਿੱਦਾਂ ਮਰਜ਼ੀ ਕਰਕੇ ਰਮਨ ਮੈਨੂੰ ਦੇ। ਮੈਂ ਭਾਵੇਂ ਔਖੀ ਹੋਈ, ਭਾਵੇਂ ਸੌਖੀ ਹੋਈ, ਭਾਵੇਂ ਆਪਣੇ ਘਰ ਵਾਲੇ ਕੋਲ ਮੈਂ ਝਿੜਕਾਂ ਖਾਧੀਆਂ, ਪਰ ਮੈਂ ਸੋਚਿਆ ਮੇਰਾ ਭਤੀਆ ਵਾ, ਚੱਲ ਪੈਸੇ ਦੇਣੇ ਬਣਦੇ ਆ। ਮੈਂ ਉਸੇ ਵੇਲੇ ਢਾਈ ਲੱਖ ਦਾ ਇੰਤਜ਼ਾਮ ਕਰਕੇ ਤੇਰੇ ਹੱਥ ਤੇ ਰੱਖਿਆ। ਤੈਨੂੰ ਤੇ ਝੱਟ ਹੀ ਦੇਣ ਭੁੱਲ ਗਏ, ਪਰ ਮੈਂ ਇਹ ਮੰਗਣੇ ਨਹੀਂ। ਮੈਂ ਤਾਂ ਸੋਚਿਆ ਸੀਗਾ ਮੇਰਾ ਖੂਨ ਦਾ ਰਿਸ਼ਤਾ ਵਾ, ਮੇਰੇ ਪੁੱਤ ਨੇ ਵਰਤ ਲਏ ਜਾਂ ਮੇਰੇ ਭਤੀਏ ਨੇ ਵਰਤ ਲਏ, ਕੋਈ ਫਰਕ ਨਹੀਂਗਾ। ਪਰ ਆਹ ਗੱਲਾਂ ਕਰ ਕਰਕੇ ਨਾ ਤੂੰ ਮੈਨੂੰ ਚੇਤਾ ਕਰਵਾਇਆ, ਨਾਲੇ ਮੈਨੂੰ ਘਰੋਂ ਝਿੜਕਾਂ ਦਵਾਈਆਂ ਵੀ ਉਦੋਂ ਤੇ ਪੇਕਿਆਂ ਦੀ ਬਣਦੀ ਹਾਂ, ਆਪਣਾ ਘਰ ਲਟਾਈ ਗਈ ਹਾਂ, ਤੇ ਹੁਣ ਲਿਆ ਉੱਥੇ ਜਾ ਕੇ ਪੈਸੇ। ਹੁਣ ਏਦਾਂ ਕਰ, ਢਾਈ ਲੱਖ ਦਾ ਇੰਤਜ਼ਾਮ ਕਰ ਜਿੱਦਾਂ ਮੈਂ ਕੀਤਾ ਸੀ।
ਭਾਬੀ, ਕੀ ਸੋਚੀ ਪੈ ਗਈ ਆ? ਮੂੰਹ ਤੇ ਬਾਰਾਂ ਕਿਉਂ ਵੱਜ ਗਏ ਆ? ਚੇਤਾ ਆਇਆ ਕਿ ਨਹੀਂ ਆਇਆ?
ਨਹੀਂ, ਉਹਨੂੰ ਪੁੱਛ ਆਪਣੀ ਲਾਡਲੀ ਨੂੰ, ਜਿਹਨੇ ਫ- ਪੈਸੇ ਲੈ ਕੇ ਵਰਤੇ ਆ, ਜਿਹਨੂੰ ਤੂੰ ਲਾਇਸੈਂਸ ਬਣਾਇਆ, ਉਹਨਾਂ ਨੂੰ ਪੁੱਛ ਜਾ ਕੇ।
ਉਹਨਾਂ ਨੂੰ ਮੈਂ ਕਿਉਂ ਪੁੱਛਾਂ? ਮੇਰੇ ਕੋਲ ਪੈਸੇ ਲੈਣ ਉਹ ਨਹੀਂ ਗਈ, ਮੇਰੇ ਕੋਲ ਪੈਸੇ ਲੈਣ ਤੂੰ ਗਈ ਹਾਂ। ਜੀ ਉਹਨੇ ਲਿਆਂਦੇ ਹੁੰਦੇ ਨਾ ਤੇ ਮੈਂ ਉਹਦੇ ਨਾਲ ਗੱਲ ਕਰਦੀ।
ਤੇ ਭਾਵੇਂ ਮੈਂ ਉਹਨਾਂ ਨੂੰ ਲੈ ਕੇ ਦਿੱਤੇ ਆ, ਪਰ ਪੁੱਛ ਉਹਨਾਂ ਨੂੰ ਜਾ ਕੇ।
ਮੈਂ ਨਹੀਂ ਉਹਨਾਂ ਨੂੰ ਪੁੱਛਣਾ।
ਜਦੋਂ ਸਭ ਕੁਝ ਉਹਨੇ ਸਾਂਭਿਆ ਵਾ ਨਾ, ਤੇ ਉਹਦੇ ਕੋਲ ਪੁੱਛ ਜਾ ਕੇ, ਉਹਦੇ ਕੋਲ ਲੈ।
ਹਾਂ, ਗਲਤ ਗੱਲਾਂ ਤਾਂ ਭਾਬੀ ਨਾ ਹੀ ਕਰ ਤੇ ਚੰਗੀ ਗੱਲ ਵਾ।
ਤੇ ਕੀ ਕਰ ਲੇਂਗੀ ਮੈਨੂੰ?
ਵੇਖ ਲਾ ਭਾਬੀ, ਜੇ ਕਿ ਉਹ ਸਿੱਧੀ ਉਂਗਲ ਨਾਲ ਨਾ ਨਾ ਨਿਕਲੇ, ਫਿਰ ਟੇਢੀ ਕਰਨੀ ਪੈਂਦੀ ਹੁੰਦੀ ਆ। ਤੇ ਮੇਰੇ ਕੋਲ ਹੱਲ ਸਾਰੇ ਹੀ ਹੈਗੇ ਆ। ਚੁੱਪ ਚਪੀਤੇ ਮੰਨ ਜਾ ਤੇ ਮੇਰੇ ਪੈਸੇ ਮੈਨੂੰ ਵਾਪਸ ਦੇ ਦੇ।
ਮੈਂ ਨਾ ਨੋਟ ਉਹਨਾਂ ਦੇ ਵਰਤੇ ਹੀ ਆ ਤੇ ਨਾ ਮੈਨੂੰ ਪਤਾ ਹੀ ਆ। ਜਿਹੜੀ ਵਰਤਦੀ ਆ ਨਾ ਐਵੇਂ ਕਰ ਕਰਕੇ, ਉਹਨੂੰ ਪੁੱਛ ਜਾ ਕੇ।
ਭਾਬੀ, ਇਸ ਗੱਲ ਦਾ ਨਹੀਂ ਮੈਨੂੰ ਪਤਾ ਵੀ ਨੋਟ ਤੂੰ ਵਰਤਦੀ ਆ ਕਿ ਉਹ ਵਰਤਦੀ ਆ। ਚੱਲ ਅੱਜ ਤੇ ਉਹ ਵਰਤਦੀ ਆ, ਪਹਿਲਾਂ ਤੂੰ ਵੀ ਵਰਤਦੀ ਰਹੀ ਆ। ਵਿਆਹ ਤੋਂ ਪਹਿਲਾਂ ਦਾ ਬਾਹਰ ਗਿਆ ਵਾ, ਤੈਨੂੰ ਹੀ ਘਲਾਉਂਦਾ ਰਿਹਾ ਗੱਫੇ ਉਹ।
ਨਹੀਂ, ਮੈਨੂੰ ਨੀ ਘਲਾਇਆ ਇੱਕ ਦਿਨ ਵੀ ਉਹਨੇ।
ਅੱਛਾ, ਤੈਨੂੰ ਨਹੀਂ ਘਲਾਇਆ, ਤੁਹਾਨੂੰ ਪੇਕੇ ਘਲਾ ਦਿੰਦਾ ਹੁੰਦਾ ਸੀ।
ਸਿੱਧੀ ਜਿਹੜੀ ਗੱਲ ਵਾ। ਮੈਂ ਵੇਖਿਆ ਹੀ ਨਹੀਂ ਉਹਦੇ ਪੈਸੇ ਵੀ ਕਿ ਉਹਨੇ ਕਿੱਦਾਂ ਦੇ ਉਹਨੇ ਬਾਹਰ ਕਮਾਈ ਕੀਤੀ ਤੇ ਕਿੱਦਾਂ ਨਹੀਂ ਕੀਤੀ ਉਹਨੇ।
ਨਾ ਨਾ, ਤੂੰ ਕਾਹਨੂੰ ਵੇਖਣੇ ਆ?
ਆਹ,
ਹੁਣ ਮੈਂ ਮੰਗਣ ਜੋ ਆਈ ਪੈਸੇ, ਤਾਂ ਕਰਕੇ ਨਹੀਂ ਵੇਖੇ ਤੂੰ।
ਜਦੋਂ ਦੀ ਆਈ ਆ ਉਦੋਂ ਦੀ ਤੇਰੇ ਮਗਰ ਲੱਗੀ ਆ, ਤੇ ਮੈਂ ਪੈਸੇ ਕਿੱਥੋਂ ਵਰਤਣੇ ਵੇਖਣੇ ਸੀ ਉਹਦੇ? ਗੱਲਾਂ ਤਾਂ ਤੂੰ ਬੜੀਆਂ ਕਰਨੀ ਆ ਤੂੰ।
ਮੇਰੀ ਸੁਣ ਭਾਬੀ ਗੱਲ, ਜੇ ਉਹ ਮੇਰੇ ਮਗਰ ਲੱਗੀ ਆ ਨਾ, ਤੇਰੇ ਵਿੱਚ ਸਿਆਣਪ ਹੁੰਦੀ ਨਾ, ਤੂੰ ਆਪੇ ਉਹਨੂੰ ਆਪਣੇ ਮਗਰ ਲਾ ਲੈਂਦੀ। ਤੇਰੇ ਵਿੱਚ ਤੇ ਕੋਈ ਸਿਆਣਪ ਹੀ ਹੈ ਨਹੀਂ ਆ ਵੀ ਨੌਵਾਂ ਧੀਆਂ ਘਰ ਰੱਖੀ ਦੀਆਂ ਕਿੱਦਾਂ ਵਾ।
ਤੂੰ ਵਾ ਘਰ ਜਾੜਨ ਵਾਲੀ ਅਗਲੇ ਦਾ, ਤੇ ਜਾੜ ਦਿੱਤਾ ਵਾ ਤੂੰ।
ਅੱਛਾ,
ਅੱਛਾ, ਰਹਿੰਦਾ ਖੁੰਦਾ ਹੋਰ ਜਾੜ ਦੇਂਗੀ ਹੁਣ ਤੂੰ।
ਤੂੰ ਤਾਂ ਬਹੁਤ ਪੱਧਰੀ ਆ ਵੀ ਤੂੰ ਨੌਵਾਂ ਨਾਲ ਬੜੀਆਂ ਲਾ ਕੇ ਖਾਣ ਡਈ ਆ।
ਆਹੋ, ਮੈਂ ਭਾ
ਮੇਰਾ ਮੂੰਹ ਨਾ ਨਾ ਹੀ ਖਲਾ ਤੇ ਨਾ ਹੀ ਇੱਥੇ ਰੌਲਾ ਪਵਾਈ।
ਮੈਂ ਭਾਵੇਂ ਖਾਵਾਂ ਨੌਹਾਂ ਦੇ ਨਾਲ ਨਾ ਖਾਵਾਂ, ਤੈਨੂੰ ਗੱਲ ਇਸ ਗੱਲ ਦਾ ਕਾਹਦਾ ਦੁੱਖ ਵਾ?
ਮੈਂ ਪੈਸੇ ਲੈਣ ਆਈ ਆ, ਮੇਰੇ ਵੱਲੋਂ ਜੁੱਤੀ ਜੁੱਤੀ ਹੋ।
ਹਾਂ,
ਮੈਂ ਤੁਹਾਨੂੰ ਕੀ ਕਹਿਣਾ, ਮੈਨੂੰ ਮੇਰੇ ਪੈਸੇ ਚਾਹੀਦੇ ਆ।
ਢਾਈ ਲੱਖ ਤੇ ਮੇਰੇ ਵਾਸਤੇ ਕੁਛ ਵੀ ਨਹੀਂਗਾ। ਮੈਂ ਤੇ ਤੈਨੂੰ ਹੁਣੇ ਦੇ ਦਿੰਨੀ ਆ, ਤੇਰੇ ਮੂੰਹ ਤੇ ਮਾਰਨੀ ਆ ਹੁਣੇ ਹੀ ਪਿਆ ਲਾ ਢਾਈ ਲੱਖ ਆਪਣਾ ਰੁਪਈਆ, ਪਰ ਮੈਂ ਦਵਾਉਣੇ ਉਹਦੇ ਕੋਲੋਂ ਤੈਨੂੰ ਹੁਣ, ਜਿਹੜੀ ਸਾਂਭਦੀ ਸਭ ਕੁਛ।
ਤੇ ਜੇ ਤੂੰ ਪੈਸੇ ਨਾਲ ਇੰਨੀ ਭੱਜੀ ਆ ਤੇ ਫੇਰ ਨਾ ਇੰਨੀਆਂ ਗੱਲਾਂ ਮੇਰੇ ਕੋਲ ਕਰਵਾ ਤੇ ਨਾ ਕਰ, ਚੁੱਪ ਕਰਕੇ ਮੇਰੇ ਹੱਥ ਤੇ ਰੱਖ ਦੇ। ਉਹ ਵੀ ਤੇ ਤੇਰੀ ਨੂੰਹ ਹੀ ਆ, ਉਹਨੇ ਵੀ ਘਰੋਂ ਹੀ ਦੇਣੇ ਆ।
ਉਹ ਨੂੰਹ ਮੇਰੀ ਨੀਗਾ, ਉਹ ਨੂੰਹ ਆ ਤੇਰੀ, ਤੂੰ ਆਪਣੀ ਬਣਾਈ ਆ ਉਹ। ਮੇਰੀ ਤਾਂ ਬਣੀ ਨਾ ਜਦੋਂ ਦੀ ਆਈ ਆ।
ਭਾਬੀ, ਨੌਵਾਂ ਧੀਆਂ ਰੱਖਣੀਆਂ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਤੈਨੂੰ ਮੈਂ ਗੱਲ ਦੱਸਦਾ, ਤੇਰੇ ਆਂਢ ਗੁਆਂਢ ਵੀ ਨੌਵਾਂ ਹੈਗੀਆਂ ਵਾ, ਕਿਤੇ ਕਿਸੇ ਦੇ ਘਰ ਨਾ ਮਾਸਾ ਤੂੰ ਤੂੰ ਮੈਂ ਮੈਂ ਨਹੀਂ ਹੁੰਦੀ। ਜਦੋਂ ਪਹਿਲੇ ਦਿਨੋਂ ਹੀ ਨਾ ਤੇਰਾ ਇਰਾਦਾ ਸੀ ਵੀ ਚੰਮ ਦੀਆਂ ਚਲਾਉਂਗੀ, ਜਦੋਂ ਨੌਵਾਂ ਆ ਜਾਣ ਨਾ ਆਪਣੇ ਰੰਗ ਥੋੜੇ ਜਿਹੇ ਬਦਲਨੇ ਪੈਂਦੇ ਆ। ਇਹ ਮੇਰੀ ਨਾ ਗੱਲ ਸੁਣ ਲਾ, ਸਾਰਿਆਂ ਦੇ ਘਰ ਨੌਵਾਂ ਵਾ, ਨੌਵਾਂ ਨੂੰ ਧੀਆਂ ਬਣਾ ਕੇ ਰੱਖਣਾ ਪੈਂਦਾ ਵਾ। ਤੇ ਹਾਂ ਜਿਹੜਾ ਉੱਚੀ ਉੱਚੀ ਬੜਕਾਂ ਮਾਰਨ ਡਈ ਆ ਨਾ, ਇਹ ਚੁੱਪ ਹੀ ਰਹਿ ਤੇ ਚੰਗੀ ਰਵੇਂਗੀ। ਬੁੱਢੇ ਬਾਰੇ ਪਤਾ ਨਹੀਂ ਤੈਨੂੰ ਕਿਹਦੀ ਲੋੜ ਪੈਣੀ ਆ, ਹੱਡ ਮੰਜੇ ਤੇ ਰਗੜਨੇ ਪੈਣੇ ਆ ਕਿ ਕਿੱਦਾਂ ਮਰਨਾ ਵਾ।
ਇਹ ਕਸੂਰ ਸਾਰਾ ਤੇਰਾ ਹੋਣ ਡਿਆ ਵਾ, ਤੂੰ ਕਰਵਾਉਣ ਡਈ ਆਂ ਜੋ ਕਰਵਾਉਣ ਡਈ ਆਂ ਮੇਰੇ ਨਾਲ।
ਨਹੀਂ ਹੁਣ ਤੇ ਮੈਨੂੰ ਸਾਲ ਹੋ ਗਿਆ ਮੈਂ ਤੇਰੇ ਘਰ ਨਹੀਂ ਵੜੀ, ਹੁਣ ਕੀ ਕਰਾਉਣ ਡਈ ਆ ਮੈਂ?
ਆਹ ਆਹ,
ਬਾਹਰ ਰੌਲਾ ਪਤਾ ਨਹੀਂ ਕਾਹਦਾ ਪੈਣ ਡਿਆ। ਹੁਣ ਮੰਮੀ ਕਿੰਨਾ ਅੱਡਾ ਲਾ ਕੇ ਬੈਠੀ ਆ, ਮੈਂ ਤੇ ਅੰਦਰ ਵਾਂ। ਭਾਵੇਂ ਸੰਦੀਪ ਨਾ ਡਈ ਹੋਵੇ। ਦੋਵੇਂ ਜਣੀਆਂ ਡਈਆਂ ਹੋਣੀਆਂ ਵਾ ਕਿ ਜੇ ਮੇਰੇ ਨਾਲ ਨਹੀਂ ਘੱਟ ਕਰਦੀ ਤੇ ਉਹਨਾਂ ਕਿਹੜੀ ਘੱਟ ਕਰਦੀ ਹੋਣੀ। ਵੇਖਾਂ ਭਲਾ ਜਾ ਕੇ।
ਫੋਨ ਤੇ ਤਾਂ ਲੱਗੀਆਂ ਰਹਿੰਦੀਆਂ ਨੇ ਦੋਵੇਂ ਜਣੀਆਂ।
ਲੈ, ਇਹ ਤੇ ਭੂਆ ਜੀ ਆਏ ਆ। ਭੂਆ ਜੀ ਨੂੰ ਹੁਣ ਕੀ ਕੰਮ ਪੈ ਗਿਆ ਹੋਊਗਾ? ਇਹਨਾਂ ਨੇ ਤੇ ਫੇਰ ਮੇਰੇ ਦੁਆਲੇ ਹੋਣਾ। ਚੱਲ ਪਾਣੀ ਤੇ ਪਿਆਣਾ, ਆਉਂਦਿਆਂ ਹੀ ਉਹਨਾਂ ਲੜਨ ਡੈ ਪਏ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ?
ਆ ਲਓ, ਵਧੀਆ ਵਾ, ਪੀ ਲਓ ਪਾਣੀ। ਆ ਜਾਓ ਉੱਥੇ ਅੰਦਰ ਆ ਜਾਓ, ਇੱਥੇ ਤੇ ਮੀਂਹ ਜਿਹਾ ਪੈਣ ਡਿਆ।
ਚੱਲ ਪੁੱਤ।
ਲੈ ਜਾ, ਲੈ ਜਾ ਅੰਦਰ ਇਹਨੂੰ, ਜਿਹੜੀਆਂ ਕੋ ਰਹਿ ਗਈਆਂ ਨੂੰ ਕਰ ਲਿਓ ਜਾ ਕੇ, ਚੰਗਾ।
ਮੰਮੀ, ਤੁਹਾਡਾ ਤੇ ਨਾ ਹਾਲ ਹੀ ਇਹੀ ਰਹਿਣਾ ਵਾ, ਜੇ ਕੋਈ ਆ ਹੀ ਜਾਂਦਾ ਹੁੰਦਾ ਵਾ ਨਾ ਤਾਂ ਉਹਨੂੰ ਬਹਿ ਵੀ ਲੈਣ ਦਿਆ ਕਰੋ।
ਦੁਬਾਰੇ ਚੜਾ ਇਹਨੂੰ।
ਆ ਜਾਓ ਭੂਆ ਜੀ। ਹੋਰ ਸੁਣਾਓ, ਠੀਕ ਠਾਕ ਜੀ ਪਿੰਡ ਸਾਰੇ?
ਹਾਂ ਦਲਜਿੰਦਰ, ਠੀਕ ਠਾਕ। ਮੈਂ ਤਾਂ ਪੁੱਤ ਕੰਮ ਹੀ ਆਈ ਹਾਂ, ਆਉਣਾ ਨਾ ਕੀ ਸੀ, ਆਉਣ ਨੂੰ ਦਿਲ ਤੇ ਨਹੀਂ ਕਰਦਾ। ਜਿਹੜੇ ਪਿਛਲੇ ਆਪਣੇ ਹਿਸਾਬ ਕਿਤਾਬ ਸੀ ਨਾ, ਮੈਂ ਕਿਹਾ ਵੀ ਉਹ ਵੀ ਨਾ ਪੂਰੇ ਕਰ ਹੀ ਲਈਏ।
ਭੂਆ ਜੀ, ਪਿਛਲੇ ਹਿਸਾਬ ਕਿਤਾਬ? ਕਿਹੜੇ ਹਿਸਾਬਾਂ ਦੀ ਗੱਲ ਕਰਨ ਡੇ ਤੁਸੀਂ? ਮੈਨੂੰ ਕੋਈ ਸਮਝ ਨਹੀਂ ਲੱਗੀ।
ਕੋਈ ਗੱਲ ਨਹੀਂ, ਸਾਰੀ ਗੱਲ ਤੈਨੂੰ ਮੈਂ ਦੱਸ ਦਿੰਨੀ ਆ। ਜਦੋਂ ਤੁਸੀਂ ਮੇਰੇ ਨਾਲ ਕੋਈ ਰਿਸ਼ਤਾ ਹੀ ਨਹੀਂ ਰੱਖਣਾ, ਫਿਰ ਇਹ ਕੰਮ ਤੇ ਹੋਣਾ ਹੀ ਸੀ। ਜਦੋਂ ਦਿਲਬਾਗ ਗਿਆ ਸੀ ਨਾ ਬਾਹਰ ਤੇ ਲਾਇਸੈਂਸ ਉਹਨੇ ਬਣਾਉਣਾ ਸੀ, ਤੇਰੀ ਸੱਸ ਜਾ ਕੇ ਮੇਰੇ ਗਾੜੀ ਹੱਥ ਅੜਦੀ ਸੀ ਵੀ ਰਮਨ, ਜਿੱਦਾਂ ਵੀ ਹੁੰਦਾ ਨਾ ਢਾਈ ਲੱਖ ਰੁਪਈਏ ਦਾ ਇੰਤਜ਼ਾਮ ਕਰਕੇ ਦੇ। ਮੈਂ ਤੇਰੇ ਫੁੱਫੜ ਕੋ ਝਿੜਕਾਂ ਖਾ ਕੇ ਢਾਈ ਲੱਖ ਰੁਪਈਆ ਇਹਦੇ ਹੱਥ ਤੇ ਰੱਖਿਆ ਵੀ ਲੈ ਕੋਈ ਗੱਲ ਨਹੀਂ, ਮੇਰਾ ਭਤੀਆ ਵਾ, ਖੂਨ ਦਾ ਰਿਸ਼ਤਾ ਵਾ। ਅੱਜ ਤੱਕ ਉਹ ਪੈਸੇ ਮੈਂ ਇਹਦੇ ਕੋਲ ਮੰਗੇ ਨਹੀਂ ਤੇ ਨਾ ਮੈਂ ਮੰਗਣੇ ਸੀ, ਪਰ ਜਿੱਦਾਂ ਇਹਨੇ ਮੈਨੂੰ ਜਲੀਲ ਕੀਤਾ ਵਾ ਨਾ, ਹੁਣ ਮੈਂ ਪੈਸੇ ਲੈ ਕੇ ਫੇਰ ਸਾਹ ਲੈਣਾ ਵਾ। ਬਗਾਨਾ ਪੁੱਤ ਵੀ ਮੈਨੂੰ ਆਂਦਾ ਵਾ, ਢੋ ਢੋ ਕੇ ਪੇਕੇ ਸੁੱਟਤਾ ਸਭ ਕੁਝ, ਹੁਣ ਨਾ ਤੇਰੀ ਭਰਜਾਈ ਤੇਰੀ ਬਣੀ। ਮੈਂ ਉੱਥੋਂ ਵੀ ਗੱਲਾਂ ਸੁਣੀਆਂ ਤੇ ਇੱਥੋਂ ਵੀ ਗੱਲਾਂ ਸੁਣੀਆਂ, ਮੇਰਾ ਕੀ ਫਾਇਦਾ ਹੋਇਆ? ਹੁਣ ਇਹੋ ਹੀ ਗੱਲ ਕਰਨ ਮੈਂ ਆਈ ਆ ਤੇ ਸੱਸ ਤੇਰੀ ਨਾ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ ਵੀ ਮੈਂ ਲਿਆਂਦੇ ਨਹੀਂ, ਜੇ ਲਿਆਏ ਵੀ ਆ ਦਲਜਿੰਦਰ ਨਾਲ ਗੱਲ ਕਰ। ਤੇਰੇ ਨਾਲ ਮੈਂ ਧੀਏ ਕਾਹਦੀ ਗੱਲ ਕਰਾਂ ਜਦੋਂ ਤੂੰ ਇੱਥੇ ਹੈ ਹੀ ਨਹੀਂ ਹਾਂ? ਜਦੋਂ ਪੁੱਤ ਤੂੰ ਮੇਰੇ ਕੋਲ ਪੈਸੇ ਲੈਣ ਗਈ ਨਹੀਂ, ਤੈਨੂੰ ਮੈਂ ਕੀ ਕਵਾਂ?
ਭੂਆ ਜੀ, ਉਹ ਤੇ ਸਾਨੂੰ ਵੀ ਪਤਾ ਵਾ ਵੀ ਪੈਸੇ ਤੁਹਾਡੇ ਦੇਣ ਵਾਲੇ ਆ, ਤੇ ਤੁਸੀਂ ਉਦੋਂ ਆਪ ਹੀ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੇ ਦਿਓ, ਤੇ ਪੈਸੇ ਤੇ ਅਸੀਂ ਹੁਣ ਉੱਦਾਂ ਦੇ ਦੇਣੇ ਸੀ, ਤੇ ਆਹ ਵਿੱਚ ਫਿਰ ਦਲਜੀਤ ਦੇ ਵਿਆਹ ਦਾ ਪੈ ਗਿਆ। ਤੇ ਚਲੋ ਕੋਈ ਗੱਲ ਨਹੀਂ, ਜੇ ਦੇਣ ਵਾਲੇ ਆ ਤੇ ਦੇ ਦਾਂਗੇ। ਤੇ ਨਾਲੇ ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰਨ ਡੇ ਜੇ ਵੀ ਹੁਣ ਕੋਈ ਰਿਸ਼ਤਾ ਨਹੀਂ ਰੱਖਣਾ? ਅਸੀਂ ਤੇ ਤੁਹਾਨੂੰ ਕਦੀ ਮੱਥੇ ਵੱਟ ਨਹੀਂ ਪਾਇਆ ਹੈਗਾ। ਚਲੋ ਮੰਮੀ ਦਾ ਸੁਭਾਅ ਹੈਗਾ ਵਾ ਇਦਾਂ ਦਾ, ਪਰ ਹੁਣ ਕੀ ਕਰ ਸਕਦੇ ਆ ਭੂਆ ਜੀ?
ਦਲਜਿੰਦਰ, ਤੇਰੀ ਸੱਸ ਨੂੰ ਕੂਣ ਬੋਲਣ ਦਾ ਤਾਂ ਲਿਹਾਜ਼ ਚਾਹੀਦਾ ਨਾ। ਜਦੋਂ ਮੈਂ ਤੇਰਾ ਨਾਂ ਲੈਂਦੀ ਆ ਨਾ, ਉਦੋਂ ਹੀ ਭੁੜਕ ਪੈਂਦੀ ਆ। ਦੱਸ ਮੈਂ ਤੈਨੂੰ ਕੀ ਸਿਖਾਉਣ ਡਈ ਆ? ਮੈਂ ਤਾਂ ਤੁਹਾਡੇ ਟੱਬਰ ਨੂੰ ਨਾ ਜੋੜ ਕੇ ਹੀ ਰੱਖਿਆ। ਮੈਨੂੰ ਨੀਗਾ ਪਤਾ ਵੀ ਦਲਜੀਤ ਦੇ ਵਿਆਹ ਦੇ ਪੈਸੇ ਲੱਗੇ ਆ ਜਾਂ ਨਹੀਂ ਲੱਗੇ। ਜੇ ਲੱਗੇ ਵੀ ਹੋਣਗੇ ਨਾ, ਇਹਨੇ ਆਪਣਾ ਪੁੱਤ ਵਿਆਹਿਆ ਵਾ, ਮੈਨੂੰ ਨੀਗਾ ਵਿੱਚੋਂ ਕੁਝ ਵੀ ਦਿੱਤਾ। ਮੈਂ ਤਾਂ ਤੁਹਾਡੇ ਘਰੋਂ ਜਾਣ ਲੱਗੀ ਨਾ, ਮੁੱਠ ਬੂੰਦੀ ਵੀ ਨਹੀਂ ਸੀ ਖੜੀ ਕਿਤੇ। ਇਹਨੂੰ ਇੰਨੀ ਸ਼ਰਮ ਨਹੀਂ ਆਈ ਵੀ ਪਹਿਲਾਂ ਦੀ ਆਈ ਆ ਤੇ ਭਾਜੀ ਪਾ ਦਾਂ ਇਹਨੂੰ, ਤੇ ਗੱਲਾਂ ਕਿਹਦੇ ਸਿਰ ਤੇ ਕਰਨ ਡਈ ਆ? ਇੱਕ ਹਫ਼ਤੇ ਦਾ ਟਾਈਮ ਆ, ਇਹਨੂੰ ਸਮਝਾ ਦੇ ਵੀ ਮੈਨੂੰ ਪੈਸੇ ਚਾਹੀਦੇ ਆ। ਤੇਰਾ ਫੁੱਫੜ ਮੇਰੇ ਨਾਲ ਆਉਣ ਲੱਗਾ ਸੀ, ਮੈਂ ਨਾਲ ਲੈ ਕੇ ਨਹੀਂ ਆਈ। ਮੈਂ ਕਿਹਾ ਜੇ ਇਹ ਮੇਰੇ ਨਾਲ ਚੱਲ ਗਏ ਨਾ, ਇਹਨਾਂ ਵੱਧ ਘੱਟ ਗੱਲਾਂ ਕਰ ਲੈਣੀਆਂ ਤੇ ਮੁੜ ਕੇ ਜਿਹੜੀਆਂ ਮੂੰਹ ਚੋਂ ਗੱਲਾਂ ਨਿਕਲ ਜਾਂਦੀਆਂ, ਮੂੰਹ 'ਚ ਪੈਂਦੀਆਂ ਨਹੀਂ ਗੀਆਂ। ਪਰ ਇਹਨੂੰ ਮਾਸਾ ਨਹੀਂ ਲਿਹਾਜ਼ ਹੈਗਾ ਵੀ ਜਵਾਈ ਭਾਈ ਆ, ਮੈਨੂੰ ਕਿੱਦਾਂ ਗੱਲਾਂ ਕੀਤੀਆਂ ਵਾ, ਕਿੱਦਾਂ ਬੋਲੀ ਸੀ ਉਦੋਂ ਇਹ। ਇਹਨੂੰ ਸ਼ਰਮ ਨਹੀਂ ਮਾਸਾ ਵੀ?
ਕੀ ਕਰਾਂ ਭੂਆ ਜੀ, ਤੁਹਾਨੂੰ ਕੀ ਪਤਾ ਵਾ ਵੀ ਮੈਂ ਇੱਥੇ ਕਿੱਦਾਂ ਟਾਈਮ ਕੱਢਣ ਡਈ ਹਾਂ। ਟਾਈਮ ਤੇ ਮੈਂ ਵੀ ਬਹੁਤ ਔਖਾ ਕੱਢਣ ਡਈ ਹਾਂ, ਪਰ ਹੁਣ ਜਦੋਂ ਇਹਨਾਂ ਨੂੰ ਇੰਨੀ ਸਮਝ ਹੀ ਨਹੀਂ ਹੈਗੀ ਤੇ ਹੁਣ ਕਰ ਵੀ ਕੀ ਸਕਦੇ ਆ। ਇਹ ਤੁਹਾਡੇ ਤੋਂ ਵੀ ਬਹੁਤ ਚਿੜਦੇ ਆ, ਮੈਨੂੰ ਤਾਂ ਇੱਥੇ ਗੱਲ ਨਹੀਂ ਕਰਨ ਦਿੰਦੇ ਤੁਹਾਡੇ ਬਾਰੇ।
ਚੱਲ ਦਲਜਿੰਦਰ, ਤੈਨੂੰ ਤਾਂ ਔਖਾ ਸੌਖਾ ਟਾਈਮ ਹੁਣ ਕੱਢਣਾ ਹੀ ਪੈਣਾ, ਤੇ ਮੈਂ ਕਿਉਂ ਗੱਲਾਂ ਸੁਣਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਕਦੋਂ ਕਦੇ ਆਏ ਤੁਸੀਂ?
ਹੁਣੇ ਹੀ ਆਈ ਆ, ਥੋੜਾ ਚਿਰ ਹੀ ਹੋਇਆ ਵਾ।
ਅੱਛਾ ਅੱਛਾ, ਹੋਰ ਠੀਕ ਠਾਕ ਸਾਰੇ?
ਹੋਰ? ਹਾਂ, ਠੀਕ ਠਾਕ, ਤੂੰ ਸੁਣਾ ਆਪਣਾ।
ਹਾਂਜੀ, ਵਧੀਆ ਵਾ।
ਹੋਰ ਦਲਜੀਤ ਠੀਕ ਆ? ਕਿੱਥੇ ਗਿਆ ਵਾ?
ਹਾਂਜੀ, ਅੰਦਰ ਹੀ ਲੰਮੇ ਪਏ ਸੀ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ।
ਹੋਰ ਪਿੰਡ ਕਦੋਂ ਕੁ ਦੀ ਗਈ ਆ?
ਪਿੰਡ ਹੋ ਗਏ ਵਾਹਵਾ ਚਿਰ ਹੀ।
ਅੱਛਾ।
ਹਾਂਜੀ, ਤੁਸੀਂ ਸੁਣਾਓ, ਫੁੱਫੜ ਜੀ ਨੂੰ ਲੈ ਆਉਣਾ ਸੀ ਨਾਲ।
ਉਹ ਵੀ ਪੁੱਤ ਘਰ ਦਾ ਕੰਮ ਧੰਦਾ ਜਿਹਾ ਸੀ ਸ਼ਹਿਰ ਕੋਈ, ਉੱਥੇ ਗਏ ਸੀਗੇ।
ਅੱਛਾ ਅੱਛਾ। ਠੀਕ ਹੈ, ਠੀਕ ਆ।
ਤੇ ਮੈਂ ਕਿਹਾ ਚੱਲ ਆਉਂਦੇ ਆਉਂਦੇ ਮੈਨੂੰ ਤਾਰ ਜਿਓ ਉੱਥੇ।
ਠੀਕ ਆ।
ਮੈਨੂੰ ਅੱਡੇ ਤੇ ਤਾਰ ਗਏ ਸੀਗੇ।
ਭੂਆ ਜੀ, ਤੁਸੀਂ ਫੋਨ ਵੀ ਨਹੀਂ ਕੀਤਾ, ਕੋਈ ਕੰਮ ਹੀ ਅਚਾਨਚੱਕ ਹੀ ਆ ਗਏ?
ਆਹੋ ਪੁੱਤ, ਕੰਮ ਹੀ ਮੈਨੂੰ, ਫੋਨ ਫਾਨ ਮੈਂ ਕੀ ਕਰਨਾ ਸੀਗਾ, ਤਾਂ ਕਰਕੇ ਹੀ ਆ ਗਈ ਆ। ਤੇ ਦਲਜੀਤ ਨੂੰ ਵੀ ਠਾਲ ਹਾਂ, ਮਾਰ ਆਵਾਜ਼, ਉਹਦੇ ਨਾਲ ਮੈਂ ਗੱਲਬਾਤ ਕਰ ਹੀ ਲਵਾਂ। ਮੁੜ ਕੇ ਸੱਸ ਤੁਹਾਡੀ ਨਾ ਝੂਠੀਆਂ ਸੱਚੀਆਂ ਗੰਢ ਕੇ ਨਾ ਉਹਦੇ ਕੰਨਾਂ 'ਚ ਵੀ ਪਾਊਗੀ, ਭੂਆ ਇਦਾਂ ਦੀ ਤੇ ਭੂਆ ਇਦਾਂ ਦੀ ਸੀ। ਮੈਂ ਆਪਣੇ ਮੂੰਹੋਂ ਹੀ ਦੱਸ ਜਾਂਦੀ ਉਹਨੂੰ ਸਾਰੀ ਗੱਲ।
ਕੀ ਗੱਲ ਹੋਈ ਹੈ ਭੂਆ ਜੀ, ਦੱਸੋ ਤਾਂ ਸਹੀ ਮੈਨੂੰ।
ਕੋਈ ਗੱਲ ਨਹੀਂ, ਤੂੰ ਮਾਰ ਉਹਨੂੰ ਆਵਾਜ਼, ਤੁਹਾਡੇ ਸਾਹਮਣੇ ਗੱਲ ਕਰਨੀ ਆ, ਮੈਂ ਕਿਹੜੀ ਚੋਰੀ ਗੱਲ ਕਰਨੀ ਕੋਈ।
ਕੋਈ ਗੱਲ ਨਹੀਂ, ਠਾਲਦੀ ਹਾਂ ਮੈਂ ਉਹਨਾਂ ਨੂੰ। ਮੈਨੂੰ ਲੱਗਦਾ ਵਾ ਦੀਦੀ ਨੇ ਫੇਰ ਕੋਈ ਨਾ ਕੋਈ ਸਿਆਪਾ ਪਾਇਆ ਵਾ। ਭੂਆ ਅਚਾਨਚੱਕ ਆ ਗਈ ਆ, ਕੋਈ ਨਾ ਕੋਈ ਕੰਮ ਤੇ ਹੋਊਗਾ ਜ਼ਰੂਰ ਇਹਨਾਂ ਨੂੰ। ਮੰਮੀ ਨਾ ਇੰਨਾ ਸਮਝਾਉਂਦੇ ਆ, ਇਹਨਾਂ ਦੇ ਕੰਨ ਤੇ ਜੂੰ ਸਰਕਦੀ ਨਹੀਂ ਆ। ਮੇਰੀ ਗੱਲ ਸੁਣੋ, ਉੱਠੋ, ਕਿਦਾਂ ਘੂਕ ਸੁੱਤੇ ਆ? ਕਾਹਦਾ ਨੀਂਦਰਾ ਚੜਿਆ ਤੁਹਾਨੂੰ?
ਸੌਣ ਦੇ ਸੰਦੀਪ।
ਬਾਹਰ ਇੰਨਾ ਰੌਲਾ ਪੈਣ ਡਿਆ ਵਾ।
ਰੌਲਾ ਪੈਣ ਡਿਆ?
ਤੁਹਾਨੂੰ ਮਾਸਾ ਨਹੀਂ ਸੁਣਨ ਦੀ ਆਵਾਜ਼?
ਰੌਲਾ ਕਿਉਂ ਪੈਣ ਡਿਆ?
ਰੌਲਾ ਕਾਹਦਾ ਪੈਣਾ ਵਾ, ਭੂਆ ਜੀ ਆਏ ਆ, ਪਤਾ ਨਹੀਂ ਕਿਹੜੀ ਗੱਲ ਹੋਈ ਆ, ਦੱਸੀ ਤੇ ਨਹੀਂ ਉਹਨਾਂ ਨੇ ਮੈਨੂੰ ਕੋਈ ਵੀ ਗੱਲ, ਤੇ ਕਹਿਣ ਡੇ ਸੀ ਦਲਜੀਤ ਨੂੰ ਠਾਲ ਕੇ ਲਿਆ।
ਹੂੰ ਕੋਈ ਗੱਲ ਨਹੀਂ, ਆਉਣਾ ਮੈਂ। ਮੈਂ ਪਤਾ ਨਹੀਂ ਕੀ ਗੱਲ ਹੋਈ, ਭੂਆ ਹੀ ਆਈ ਹੈ।
ਮੈਨੂੰ ਤਾਂ ਲੱਗਦਾ ਵਾ ਦੀਦੀ ਨੇ ਕੋਈ ਸਿਆਪਾ ਪਾਇਆ ਹੋਣਾ ਫੇਰ।
ਚੰਗਾ ਭਲਾ ਸੁੱਤਾ ਠਾਲ ਕੇ ਰੱਖਤਾ।
ਆਓ, ਬੁਲਾਉਣ ਡੇ ਆ ਤੁਹਾਨੂੰ ਬਾਹਰ।
ਚਲ ਆਉਣਾ ਮੈਂ।
ਭੂਆ ਨੇ ਕਿਉਂ ਗੱਲ ਕਰਨੀ ਆ? ਕੀ ਪਤਾ ਵਾ ਮੰਮੀ ਨੇ ਫਿਰ ਕੀ ਕਹਿਤਾ ਹੋਣਾ ਵਾ, ਭੂਆ ਆ ਗਈ ਹੋਣੀ ਆ। ਵੇਖਦਾ ਭਲਾ ਜਾ ਕੇ।
ਤੁਸੀਂ ਬਹੋ ਭੂਆ ਜੀ ਤੇ ਮੈਂ ਚਾਹ ਬਣਾ ਲਾਂ।
ਰਹਿਣ ਨਹੀਂ ਦਿੰਦੀ ਚਾਹ, ਚਾਹ ਤੇ ਤੇਰੀ ਸੱਸ ਨੇ ਬਥੇਰੀ ਪਿਆਲਤੀ ਸੀ ਮੈਨੂੰ।
ਲੈ ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਅੱਜ ਵੀ ਛਾਪਾ ਹੀ ਮਾਰਿਆ, ਦੱਸਿਆ ਵੀ ਨਹੀਂ ਤੇ।
ਆਹੋ, ਮੈਂ ਕਿਹਾ ਚੱਲ ਵੇਖਾਂ ਕੀ ਕਰਨ ਡਏ ਆ।
ਕਰਨਾ ਕੀ, ਮੈਂ ਸੁੱਤਾ ਸੀ, ਸੰਦੀਪ ਕਹਿੰਦੀ ਬਾਹਰ ਰੌਲਾ ਪੈਣ ਡਿਆ, ਕੀ ਗੱਲ ਹੋਈ ਆ?
ਰੌਲਾ ਰਾਲਾ ਪੁੱਤ ਕਾਹਦਾ ਪੈਣਾ ਵਾ?
ਹਾਂਜੀ।
ਤੇਰੀ ਮਾਂ ਦੀ ਜ਼ਬਾਨ ਬੜੀ ਆ, ਤੁਸੀਂ ਤਾਂ ਉਹਦੀ ਜ਼ਬਾਨ ਨਾ ਵੱਢ ਨਹੀਂ ਸਕੇ। ਤੁਸੀਂ ਇੰਨਾ ਨਹੀਂ ਉਹਨੂੰ ਸਮਝਾਇਆ ਵੀ ਭੂਆ ਵਾ, ਇਸ ਘਰ ਦੀ ਧੀ ਆ, ਮਾਤਾ ਤੂੰ ਇਦਾਂ ਕਿਉਂ ਬੋਲਦੀ ਆ?
ਭੂਆ ਜੀ, ਤੁਹਾਡੇ ਸਾਹਮਣੇ ਕਿੰਨਾ ਸਮਝਾਇਆ ਸੀ ਮੈਂ ਤਾਂ ਬਾਅਦ ਚ ਵੀ ਗੱਲਾਂ ਕੀਤੀਆਂ ਬਥੇਰੀਆਂ ਉਹਨਾਂ ਨੂੰ। ਗੱਲ ਕੀ ਹੋ ਗਈ ਆ, ਤੁਸੀਂ ਤਪੇ ਫਿਰਨ ਡੇ ਹੋ?
ਗੱਲ ਕੀ ਹੋਣੀ ਆ, ਮੈਨੂੰ ਨਹੀਂ ਪਤਾ ਵੀ ਤੈਨੂੰ ਇਸ ਗੱਲ ਦਾ ਪਤਾ ਕਿ ਨਹੀਂ ਪਤਾ। ਤੇਰੀ ਮਾਂ ਨੇ ਮੇਰੇ ਕੋਲ ਢਾਈ ਲੱਖ ਰੁਪਈਆ ਲਿਆਂਦਾ ਸੀ।
ਉਹ ਪਤਾ ਭੂਆ ਜੀ ਮੈਨੂੰ, ਪਤਾ ਕਿਉਂ ਨਹੀਂ ਆ?
ਤੇ ਮੈਂ ਫਿਰ ਉਹ ਲੈਣ ਆਈ ਆ। ਜਦੋਂ ਇਹ ਕਹਿੰਦੀ ਆ ਵੀ ਮੇਰਾ ਤੇਰੇ ਨਾਲ ਆਉਣ ਜਾਣ ਕੋਈ ਨਹੀਂਗਾ, ਸਾਰੇ ਰਿਸ਼ਤੇ ਇਹਨੇ ਮੁਕਾਤੇ। ਚੱਲ ਮੈਨੂੰ ਪਤਾ ਵਾ, ਜੇ ਅੱਜ ਮੇਰਾ ਭਰਾ ਜਿੰਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਮੇਰੀ ਭੈਣ ਵਾ, ਮੈਂ ਮਿਲਣਾ ਗਿਲਣਾ ਵਾ। ਇਹ ਭਰਜਾਈ ਆ, ਬਗਾਨੀ ਆ, ਇਹਨੂੰ ਕੀ ਪਤਾ। ਮੈਂ ਤਾਂ ਤੁਹਾਡਾ ਟੱਬਰ ਨਾ ਜੋੜਦੀ ਰਹੀ, ਤੋੜਿਆ ਨਹੀਂ। ਤੇਰਾ ਵਿਆਹ ਵੀ ਕਿਹੜੇ ਹਾਲਾਤਾਂ 'ਚ ਮੈਂ ਕਰਵਾਇਆ ਸੀ, ਉਦੋਂ ਵੀ ਇਹਦੇ ਕੋਲ ਮੈਂ ਬੇਇੱਜ਼ਤੀ ਕਰਵਾਈ, ਪਰ ਹੁਣ ਮੇਰੇ ਕੋਲ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ। ਮੇਰੇ ਵੀ ਬੱਚੇ ਵੱਡੇ ਹੋਏ ਆ, ਉਹ ਵੀ ਕਹਿੰਦੇ ਆ ਮਾਤਾ ਤੂੰ ਉੱਥੇ ਕੀ ਲੈਣ ਜਾਂਦੀ ਆ ਜਦੋਂ ਤੇਰਾ ਭਰਾ ਨਹੀਂ ਹੈਗਾ।
ਉਹ ਭੂਆ ਜੀ, ਮੈਨੂੰ ਸਭ ਕੁਝ ਪਤਾ ਵਾ, ਜੋ ਵੀ ਤੁਸੀਂ ਸਾਡੇ ਲਈ ਕੀਤਾ ਵਾ, ਤਾਂ ਅਸੀਂ ਮੁੱਕਰੇ ਕਦੋਂ ਆ? ਪੈਸੇ ਦੇਣੇ ਹੀ ਆ, ਭੱਜੇ ਥੋੜੀ ਆਪਾਂ ਕਿਤੇ।
ਪੁੱਤ, ਭੱਜਣ ਭਜਾਉਣ ਦਾ ਨਹੀਂ ਮੈਨੂੰ ਪਤਾ। ਫੁੱਫੜ ਤੇਰੇ ਨੇ ਮੈਨੂੰ ਇੱਕੋ ਗੱਲ ਕਹੀ ਆ ਵੀ ਹਫ਼ਤੇ ਦੇ ਵਿੱਚ ਵਿੱਚ ਪੈਸੇ ਚਾਹੀਦੇ ਆ। ਉਹ ਤੇ ਆਪ ਲੱਗੇ ਸੀ ਮੇਰੇ ਨਾਲ ਆਉਣ ਤੇ ਮੈਂ ਨਹੀਂ ਲੈ ਕੇ ਆਈ। ਫੇਰ ਨਾ ਮੂੰਹੋਂ ਕੋਈ ਗੱਲ ਨਿਕਲ ਜੇ ਨਾ, ਚੰਗੇ ਨਹੀਂ ਲੱਗੀਦਾ।
ਭੂਆ ਜੀ, ਇੱਕ ਹਫ਼ਤੇ ਦੇ ਵਿੱਚ ਇੰਨੇ ਪੈਸੇ ਕਿੱਥੋਂ ਦੇਣੇ ਅਸੀਂ?
ਪੁੱਤ, ਮੈਂ ਵੀ ਇੱਕੋ ਦਿਨ 'ਚ ਪੈਦਾ ਕਰਕੇ ਦਿੱਤੇ ਸੀ।
ਭੂਆ ਜੀ, ਤੁਹਾਡੇ ਕੋਲ ਚਾਰ ਪੈਲੀਆਂ ਵੱਧ ਹੈਗੀਆਂ, ਤੁਸੀਂ ਤੇ ਦੇਤੇ ਹੀ, ਹੁਣ ਅਸੀਂ ਤੁਹਾਨੂੰ ਜੋੜ ਕੇ ਦੇਵਾਂਗੇ, ਕੋਈ ਗੱਲ ਨਹੀਂ। ਫਸਲ ਦੇ ਪੈਸੇ ਆ ਜਾਣਗੇ, ਤੁਹਾਨੂੰ ਦੇ ਦਾਂਗੇ ਆਪਾਂ। ਆਪਾਂ ਕਦੋਂ ਭੱਜੇ ਆ?
ਦ- ਦਿਲਬਾਗ ਕਦੋਂ ਦਾ ਬਾਹਰ ਗਿਆ, ਅਜੇ ਤੱਕ ਤੁਸੀਂ ਜੋੜਿਆ ਹੀ ਕੁਛ ਨਹੀਂ। ਜੇ ਉਹਨੂੰ ਮੈਂ ਕਿਹਾ, ਉਹ ਆਂਦੀ ਪੈਸੇ ਦਲਜਿੰਦਰ ਨੇ ਦੇਣੇ ਆ।
ਉਹ ਭੂਆ ਜੀ, ਜੇ ਦਿਲਬਾਗ ਬਾਹਰ ਗਿਆ ਸੀ, ਮੰਮੀ ਦੀ ਗੱਲ ਵੀ ਠੀਕ ਆ। ਮੰਮੀ ਕਿਹੜਾ ਸਰਕਾਰੀ ਨੌਕਰੀ ਕਰਦੀ ਆ? ਪੈਸੇ ਤਾਂ ਅੱਗੇ ਮੁੰਡਿਆਂ ਨੇ ਦੇਣੇ ਆ, ਜਾਂ ਦਿਲਬਾਗ ਭਾਈ ਨੇ ਦੇਣੇ ਆ ਤੇ ਜਾਂ ਮੈਂ ਦੇਣੇ ਆ। ਮੈਂ ਤੁਹਾਨੂੰ ਕਹਿਣ ਡਿਆ ਵਾਂ ਵੀ ਫਸਲ ਆ ਲਾਂ ਦੋ, ਕੋਈ ਗੱਲ ਨਹੀਂ, ਪੈਸੇ ਦੇ ਦਾਂਗੇ। ਬਾਕੀ ਮੈਂ ਦਿਲਬਾਗ ਭਾਈ ਨਾਲ ਗੱਲ ਕਰ ਲੈਣਾ ਵਾ, ਉਹਨਾਂ ਕੋਲ ਮੇਰੇ ਹਿਸਾਬ ਨਾਲ ਤਾਂ ਹੋਣੇ ਨਹੀਂ ਆ। ਵਿਆਹ ਤੇ ਵੀ ਸਾਰਾ ਖਰਚਾ ਦਿਲਬਾਗ ਭਾਈ ਨੇ ਲਾਇਆ ਵਾ।
ਪੁੱਤ, ਇਹ ਗੱਲ ਦਾ ਨਹੀਂ ਮੈਨੂੰ ਪਤਾ। ਤੂੰ ਕਹਿਣ ਡਿਆ ਵਾਂ ਮੰਮੀ ਦੀ ਕਿਹੜੀ ਤਨਖਾਹ ਆਉਣ ਡਈ ਆ। ਉਦਣ ਲੈਣ ਤਾਂ ਮੰਮੀ ਗਈ ਸੀ ਨਾ ਮੇਰੇ ਕੋਲ, ਉਦਣ ਵੇਖ ਲੈਂਦੀ ਵੀ ਤਨਖਾਹ ਆਉਂਦੀ ਕਿ ਨਹੀਂ ਆਉਂਦੀ। ਪੁੱਤ, ਮੈਂ ਪੈਸੇ ਲੈਣੇ ਨਹੀਂ, ਮੇਰੀ ਤੂੰ ਵੀ ਗੱਲ ਸੁਣ ਲਾ।
ਭੂਆ ਜੀ,
ਪਰ ਜਿੱਦਾਂ ਇਹਨੇ ਮੈਨੂੰ ਜਲੀਲ ਕੀਤਾ ਵਾ ਨਾ, ਬਗਾਨੇ ਪੁੱਤ ਕੋ ਗੱਲਾਂ ਕਵਾਈਆਂ ਇਹਨੇ ਮੈਨੂੰ। ਉਸ ਘਰ ਵਿੱਚ ਕਿੱਦਾਂ ਰਹਿੰਦੀ ਆ ਮੈਨੂੰ ਪਤਾ ਵਾ। ਜਦੋਂ ਮੈਂ ਇੱਥੇ ਆਉਂਦੀ ਰਹੀ ਆ ਨਾ, ਉਦੋਂ ਮੈਨੂੰ ਗੱਲਾਂ ਹੀ ਕਰਦੀ ਰਹੀ ਆ। ਇਹਨੂੰ ਮਾਸਾ ਕਿਤੇ ਅਕਲ ਨਹੀਂ ਗੀ ਹੈਗੀ ਵੀ ਜਵਾਈ ਭਾਈ ਆਇਆ ਵਾ, ਉਹਦੇ ਹੁੰਦਿਆਂ ਹੀ ਜ਼ਬਾਨ ਅੰਦਰ ਰੱਖ ਲਾਂ। ਤੂੰ ਸੁਣੀਆਂ ਕਿ ਨਹੀਂ ਸੁਣੀਆਂ ਅੱਜ ਤੱਕ?
ਉਹ ਭੂਆ ਜੀ, ਤੁਹਾਨੂੰ ਵੀ ਪਤਾ ਵਾ, ਹੁਣ ਮੈਂ ਇੱਕ ਵਾਰੀ ਕਹਿ ਦਿੱਤਾ ਵਾ ਕਿ ਪੈਸੇ ਆਪਾਂ ਦੇ ਦਾਂਗੇ, ਅਸੀਂ ਮੁੱਕਰਨੇ ਆ ਕਿਤੇ? ਤੁਸੀਂ ਉਹ ਗੱਲ ਬਾਰ-ਬਾਰ ਕਰੀ ਜਾਣ ਡੇ ਹੋ।
ਨਹੀਂ, ਤੁਹਾਡੇ ਕਹਿਣ ਨੂੰ ਮੈਂ ਕੀ ਕਰਾਂ? ਕੀਤਾ ਤੁਸੀਂ ਦੋਵਾਂ ਸਾਲਾਂ ਨੂੰ ਦੇਣੇ ਕਿ ਚੌਵਾਂ ਨੂੰ ਦੇਣੇ ਆ? ਮੇਰੇ ਕੋਲ ਤਾਂ ਗਲ 'ਚ ਗੂਠਾ ਦੇ ਕੇ ਇੱਕ ਦਿਨ 'ਚ ਲਿਆਂਦੇ ਸੀ ਨਾ।
ਉਹ ਦੋ ਮਹੀਨੇ ਰਹਿ ਗਏ ਫਸਲ ਆਉਣ ਨੂੰ, ਕਿੰਨਾ ਕੁ ਟਾਈਮ ਵਾ?
ਉਹ ਚਲੋ ਕੋਈ ਗੱਲ ਨਹੀਂ ਭੂਆ ਜੀ, ਹੌਸਲੇ ਨਾਲ ਗੱਲ ਕਰ ਲਓ, ਪੈਸੇ ਹੀ ਆ, ਪੈਸੇ ਦੇ ਦਾਂਗੇ, ਕੋਈ ਗੱਲ ਨਹੀਂ।
ਮੈਂ ਕਿਹੜੀ ਨਾ ਕੀਤੀ ਆ?
ਸੰਦੀਪ ਵੇਖ, ਮੈਂ ਅੰਦਰ ਵੜ ਕੇ ਪੈਸੇ ਦਿੱਤੇ ਸੀ, ਦੂਜੇ ਕੰਨ ਮੈਂ ਸੁਣਾਇਆ ਨਹੀਂ ਸੀ ਵੀ ਮੇਰੀ ਭਰਜਾਈ ਨੇ ਪੈਸੇ ਖੜੇ ਆ। ਇਹ ਨਾ ਹੋਵੇ ਮੁੜ ਕੇ ਪੰਚਾਇਤੋਂ ਪੰਚਾਇਤੀ ਕੰਮ ਹੋਵੇ ਤਾਂ ਤੁਹਾਡਾ ਜਲੂਸ ਨਿਕਲੇ।
ਉਹ ਭੂਆ ਜੀ, ਮੈਂ ਉਹ ਮੈਂ ਕਿਹੜਾ ਗਵਾਂਢੀਆਂ ਜਾ ਕੇ ਸੁਣਾਉਣ ਡਿਆ ਵਾਂ? ਮੈਂ ਵੀ ਤੇ ਇਹੋ ਗੱਲ ਕਹੀ ਆ ਕਿ ਦੇ ਦਾਂਗੇ ਪੈਸੇ। ਗੱਲ ਫੁੱਫੜ ਜੀ ਦੀ ਆ ਨਾ, ਉਹਨਾਂ ਨਾਲ ਮੈਂ ਗੱਲ ਕਰ ਲਾਂਗਾ ਕਦੋਂ ਪੈਸੇ ਦੇਣੇ ਆਪਾਂ।
ਨਹੀਂ, ਹੁਣ ਤੇ ਤੂੰ ਗੱਲ ਕਰ ਲੇਗਾ। ਜਿੱਦਣ ਇੱਥੇ ਬੇਇੱਜ਼ਤੀ ਹੁੰਦੀ ਸੀ ਉਹਦੀ, ਉਦੋਂ ਤੂੰ ਮੂੰਹ 'ਚ ਲਾਚੀਆਂ ਪਾਈਆਂ ਸੀ, ਉਦੋਂ ਨਹੀਂ ਗੱਲ ਕਰ ਸਕਦਾ?
ਉਹ ਭੂਆ ਜੀ, ਤੁਹਾਡੇ ਸਾਹਮਣੇ ਗੱਲ ਕੀਤੀ ਤਾਂ ਹੈਗੀ ਸੀ।
ਕੀਤੀ ਹੀ ਗੱਲ ਤੁਸੀਂ, ਸਾਰਾ ਟੱਬਰ ਰਲੇ ਜੇ।
ਉਹ ਕਿੰਨਾ ਕੁ ਸਮ ਉਹ ਮਾਤਾ ਨੂੰ ਕਿੰਨਾ ਕੁ ਸਮਝਾਈ ਜਾਈਏ ਹੁਣ? ਉਹ ਕਿਸੇ ਦੀ ਗੱਲ ਮੰਨਦੇ ਆ ਕਿਤੇ ਉਹ?
ਉਹ ਨਹੀਂ ਤੁਹਾਡੀ ਗੱਲ ਮੰਨਦੀ ਤੇ ਫੁੱਫੜ ਮੰਨ ਲੂਗਾ।
ਉਹ ਮੈਂ ਕਰ ਲਾਂਗਾ ਗੱਲ ਭੂਆ ਜੀ।
ਨਹੀਂ, ਤੈਨੂੰ ਗੱਲ ਕਰਨ ਦੀ ਕੋਈ ਲੋੜ ਨਹੀਂਗੀ।
ਤੇ ਫਿਰ ਠੀਕ ਆ, ਪੈਸੇ ਫਸਲੋਂ ਮਿਲਣੇ ਆ, ਹੁਣ ਨਹੀਂ ਆ ਪੈਸੇ ਹੈਗੇ।
ਜੇ ਫਸਲੋਂ ਮਿਲਨੇ ਆ ਨਾ, ਫਿਰ ਕੋਈ ਨਹੀਂ, ਚਾਰ ਜਾਣੇ ਨਾਲ ਲੈ ਕੇ ਆਵਾਂਗੇ, ਨਾਲੇ ਤਾਂ ਤੁਹਾਡਾ ਕੱਢਾਂਗੇ ਜਲੂਸ ਤੇ ਨਾਲੇ ਲਵਾਂਗੇ ਤੁਹਾਡੇ ਕੋਲ ਪੈਸੇ।
ਭੂਆ ਜੀ, ਮੈਨੂੰ ਤੇ ਆਹ ਗੱਲ ਦਾ ਪਤਾ ਨਹੀਂ ਸੀ, ਆਹ ਤੁਸੀਂ ਨਾ ਨਾ ਦੱਸਦੇ, ਇਹਨਾਂ ਨੇ ਤੇ ਮੇਰੇ ਕੋਲ ਕੀਤੀ ਨਹੀਂ ਗੱਲ ਇਹ। ਕੋਈ ਗੱਲ ਨਹੀਂ, ਹੌਸਲਾ ਰੱਖੋ, ਪੈਸੇ ਦੇ ਦਾਂਗੇ ਤੁਹਾਡੇ।
ਸੰਦੀਪ, ਤੂੰ ਆ ਨਵੀਂ ਸਵੀਂ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ ਵੀ ਇਹਨਾਂ ਦੇ ਸੁਭਾਅ ਕਿੱਦਾਂ ਦੇ ਆ। ਮੈਂ ਇਹਨਾਂ ਦੀਆਂ ਬੜੀਆਂ ਜਰੀਆਂ ਵਾਂ। ਹੁਣ ਮੈਨੂੰ ਕੋਈ ਲੋੜ ਨਹੀਂ ਇਹਨਾਂ ਦੀਆਂ ਗੱਲਾਂ ਸੁਣਨ ਦੀ। ਇੱਕ ਹਫ਼ਤੇ ਦਾ ਟਾਈਮ ਮੈਂ ਦਿੱਤਾ ਵਾ, ਹਫ਼ਤੇ ਦੇ ਵਿੱਚ ਵਿੱਚ ਮੈਨੂੰ ਪੈਸੇ ਚਾਹੀਦੇ ਆ। ਆ ਜਿਹੜਾ ਬੁੜਕਣ ਡਿਆ ਨਾ, ਇਹਨੂੰ ਵੀ ਸਮਝਾ ਦੇ ਪੰਜਾਬੀ ਵਿੱਚ ਵੀ ਜਿੱਦਾਂ ਸਰਪੰਚ ਲੈ ਕੇ ਤੁਹਾਡੇ ਘਰ ਆਏ ਨਾ, ਵੇਖ ਲਓ ਵੀ ਤੁਹਾਡਾ ਬਾਨਾ ਕੀ ਆ।
ਉਹ ਭੂਆ ਜੀ, ਇਦਾਂ ਦੇ ਕੰਮ ਨਾ ਕਰੋ, ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਗੱਲ ਕਰਦੀ ਆ।
ਇਹ ਕੰਮ ਭੂਆ ਨੇ ਕਰਨੇ ਆ? ਇਹ ਇਹੋ ਮਜਬੂਰ ਕਰਨ ਡਏ ਆ ਵੀ ਭੂਆ ਏਦਾਂ ਕਰੇ, ਸਾਡਾ ਜਲੂਸ ਨਿਕਲੇ ਪਿੰਡ ਵਿੱਚ। ਆਹ ਚੰਗਾ ਹੁੰਦਾ ਸੀ, ਇਹ ਵੀ ਵੇਖ ਕਿਦਾਂ ਤੜਫਣ ਡਿਆ, ਜਿੱਦਾਂ ਥੋੜੇ ਪਾਣੀ 'ਚ ਮੱਛੀ ਤੜਫਦੀ ਆ। ਕੋਈ ਗੱਲ ਨਹੀਂ, ਪੈਸੇ ਲੈਣੇ ਮੈਨੂੰ ਆਉਂਦੇ ਆ, ਇਹ ਤੇ ਤੁਹਾਡੇ ਕੋਲ ਮੈਂ ਕਢਾ ਕੇ ਹੀ ਛੱਡੂੰਗੀ। ਏਦਾਂ ਸਾਹ ਮੈਂ ਵੀ ਨਹੀਂ ਲੈਂਦੀ।